ਕੋਈ ਕੀ ਕਰਦੇ ਆ?
ਚੁੱਲ੍ਹੇ ਢੋਣਾ ਪੁੱਤ,
ਅੱਛਾ,
ਚੁੱਲ੍ਹੇ ਇੱਥੋਂ ਚੱਕ ਦੇਣੇ ਆ। ਆਹ ਚੱਕ ਦੇਣਾ, ਆਹ ਵੀ ਢਾਹ ਦੇਣਾ।
ਫਿਰ ਨਵਾਂ ਬਣਾ ਲੈਣਾ ਆਪਾਂ ਨੇ।
ਨਾ ਮੈਂ ਬਣਾ ਲਿਆ ਅੰਦਰ ਦਾਦੀ ਨੇ
ਹੂੰ ਹੂੰ
ਵੀ ਮੈਂ ਕਿਹਾ ਬਸ ਆਹ ਸਾਫ਼ ਹੀ ਕਰ
ਹੂੰ ਹੂੰ
ਦੀਵਾਲੀ ਦਾ ਦਿਨ ਆ ਨਾ,
ਹਾਂਜੀ।
ਕੱਲ ਕਰਨਾ ਸੀਗਾ। ਬੱਗੇ ਚਾਚੂ ਦੇ ਸੱਟ ਲੱਗੀ ਤਾਂ ਮੈਂ ਹਸਪਤਾਲ ਚਲ ਗਈ ਨਾ, ਤਾਂ ਰਹਿ ਗਿਆ ਇਹ ਕੰਮ। ਅੱਜ ਦੀਵਾਲੀ, ਅੱਜ ਨਿਪਟਾ ਦੇ। ਸਿਰ ਦਿੰਦੇ ਮੈਂ ਕਿਹਾ ਰੋੜੇ ਜੇ ਟੱਕ ਜਾਣਗੇ, ਦਾਦੂ ਦੇ ਪੈਰਾਂ 'ਚ ਵੱਜਦੇ ਹੋਣੇ।
ਹੂੰ ਹੂੰ
ਬਨੀਤ ਨਹਾਇਆ ਹੀ?
ਹਾਂਜੀ।
Very good. ਬਨੀਤ ਨਹਾ ਲਈ?
ਉਹ ਤਾਂ ਨਹਾਉਂਦੀ ਆ ਹਲੇ।
ਉਹ ਕਿਵੇਂ ਲੇਟ ਹੋ ਗਈ?
ਫੋਨ ਦੇਖਦੀ ਸੀ, ਫੋਨ ਦੇਖਦੀ ਸੀ ਉੱਥੇ।
ਹੂੰ ਉਹਨੂੰ ਕੋਈ ਕੰਮ ਹੈਗਾ ਫੋਨ ਦੇਖਣ ਤੋਂ ਬਿਨਾਂ?
ਨਾ।
ਐਨਕ ਲਵਾ ਲੈ, ਪੱਕੀ ਗੱਲ ਆ।
ਮੰਮਾ, ਉਹ ਕੀ ਕਹਿੰਦੇ ਆ, ਨਾਨੂ ਵੀ ਕਹਿੰਦੇ ਹੁੰਦੇ ਆ ਕਿ ਫੋਨ ਨਾ ਦੇਖ, ਐਨਕਾਂ ਲੱਗ ਜਾਣਗੀਆਂ।
ਹਾਂ ਸੱਚੀ ਦੇਖ ਕੇ ਸੱਚੀ ਗੱਲ ਆ,
ਬਾਹਰ ਪੋੜਾ ਘੁੰਮ ਫਿਰ ਲਿਆ ਕਰ ਗਨੀਤ ਵਾਂਗ।
ਤਾਂ ਹੀ ਨਹੀਂ ਉਹ ਮੋਟੀ ਹੁੰਦੀ, ਨਾ ਐਕਸਰਸਾਈਜ਼ ਕਰਦੀ ਆ, ਨਾ ਭਾਰਾ ਕੰਮ ਕਰਦੀ ਆ, ਨਾ ਘੁੰਮਦੀ ਫਿਰਦੀ ਆ।
ਮੰਮਾ ਨੇ ਆਲੂ ਮੰਮਾ ਨੇ ਆਲੂ ਦੇ ਪਰੌਂਠੇ ਵਿੱਚ ਮੱਖਣੀ ਤਾਂ ਪਾਈ ਸੀ, ਬਟ ਉਹਨੇ ਖਾਧੀ ਹੋਈ ਨਹੀਂ।
ਤੇਰੇ ਵਾਲੇ ਤਰੀਕੇ ਨਾਲ ਨਹੀਂ ਨਾ ਪਾਈ ਹੋਣੀ।
ਨਾ, ਉਹਨੇ ਤਾਂ ਉੱਪਰ ਲਾਤੀ ਮੰਮਾ ਨੇ ਤਾਂ, ਫਿਰ ਨਹੀਂ ਖਾਧੀ ਤਾਂ ਵੀ ਤੈਨੂੰ ਪਤਾ ਚੱਲ ਗਿਆ।
ਤੂੰ ਮੰਮਾ ਨੂੰ ਸਿਖਾਉਣਾ ਹੀ ਆਪਣੇ ਵਾਲਾ ਤਰੀਕਾ ਸਿਖਾਉਣਾ ਸੀਗਾ।
ਮੰਮਾ ਨੂੰ ਆਪਣੇ ਨਾਲ ਤਰੀਕਾ ਦੱਸਿਆ ਸੀਗਾ, ਉਹਨਾਂ ਨੇ ਉੱਪਰ ਲਾਤੀ।
ਸੁਣਿਆ ਨਹੀਂ ਤੇਰੀ?
ਨਾ।
ਕੀ ਕਰੀਏ, ਮੰਮੀਆਂ ਸੁਣਦੀਆਂ ਕਿਉਂ ਨਹੀਂ ਆਪਣੀ, ਇਹ ਨਹੀਂ ਪਤਾ ਲੱਗਦੀ ਗੱਲ।
ਹੈਗੀਆਂ ਹੀ ਇਹੋ ਜਿਹੀਆਂ ਨੇ ਮੰਮੀਆਂ, ਹੈਗੀਆਂ ਹੀ ਇਹੋ ਜਿਹੀਆਂ ਨੇ।
ਕੀ ਹੈਗੀਆਂ ਨੇ ਵੀ ਆਪਣੀ ਸੁਣਦੀਆਂ ਨਹੀਂ।
ਨਾ।
ਕੀ ਕੀ ਕਰੀਏ ਇਹਨਾਂ ਦਾ ਹੱਲ?
ਹੱਲ ਆਪਾਂ ਪਤਾ ਕੀ ਕਰੀਏ?
ਕੀ ਕਰੀਏ, ਕੀ ਕਰੀਏ, ਸਾਡੀਆਂ ਮਾਵਾਂ ਨਹੀਂ ਸੁਣਦੀਆਂ ਗੱਲ ਵਈ, ਹੈਨਾ?
ਹਾਂਜੀ।
ਉਹ ਮੈਨੂੰ ਦੱਸ ਕੇ ਗਈ ਹੈ ਬਨੀਤ ਵੀ ਤੇਰੇ ਵਾਲੇ ਪਰੌਂਠੇ ਸਵਾਦ ਬੜੇ ਸੀ।
ਹਮ,
ਮੈਂ ਨਹੀਂ ਸੀਕਰੇਟ ਦੱਸਿਆ।
ਦੱਸਿਆ ਨਹੀਂ।
ਲੈ ਫਿਰ ਉਹਨੇ ਖਾਣਾ ਨਹੀਂ। ਮੈਂ ਟੌਪਰ ਸੀਕਰੇਟ ਨਹੀਂ ਦੱਸਿਆ ਵੀ ਕਾਹਤੇ ਸਵਾਦ ਬਣਾਏ ਸੀ ਬਨੀਤ ਨੇ। ਫਿਰ ਤਾਂ ਫਿਰ ਕਾਹਦੀ ਸੀਕ੍ਰੇਸੀ ਰਹਿ ਗਈ ਸੀ?
ਹੋਰ ਕੋਈ ਫੋਨ ਆਉਂਦਾ ਵਿੱਚ।
ਫਿਰ ਤਾਂ ਉਹਨਾਂ ਦਾ ਪਤਾ ਓਹ, ਹਾਥੀ ਲੰਘ ਗਿਆ, ਪੂਛ ਰਹਿ ਗਈ, ਥੋੜੇ ਜਿਹੇ ਰਹਿ ਗਏ, ਦੋ ਤਿੰਨ ਤਗਾਰੀਆਂ। ਹੁਣ ਗਈ ਮੈਂ ਥੱਕ, ਪਰ ਮੈਂ ਕਰੂੰਗੀ ਜ਼ਰੂਰ, ਕਿਉਂਕਿ ਜੇ ਬੈਠ ਗਈ ਫਿਰ ਮੇਰੇ ਤੋਂ ਕਰਿਆ ਨਹੀਂ ਜਾਣਾ। ਹੋ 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 ਹੋ, ਬਹੁਤ ਸਾਰਾ ਮਿੱਟ ਸੀਗਾ, ਮੈਨੂੰ ਲੱਗਦਾ ਇੱਕ ਰੇੜੀ ਹੋਣੀ ਆ ਮਿੱਟੀ ਦੀ। ਪੈਂਤੀ ਚਾਲੀ ਤਗਾਰੀਆਂ ਗੇਰਤੀਆਂ, ਬਹੁਤ ਜ਼ਿਆਦਾ ਮਿੱਟ ਸੀ। ਚਲੋ ਜੀ, ਚੱਕੀ ਗਈ ਪੂਛ ਵੀ, ਬਹੁਤ ਮਿੱਟ ਸੀਗਾ। ਹਾਂ ਹਾਂ ਹਾਂ, ਸਕੂਨ ਮਿਲਦਾ ਹੁਣ ਇਹਨੂੰ ਦੇਖ ਕੇ। ਪਹਿਲਾਂ ਚੱਕਰ ਆਉਂਦੇ ਸੀ ਇੰਨੀ ਮਿੱਟੀ ਦੇਖ ਦੇਖ ਵੀ ਚੱਕਣੀ ਕਿਵੇਂ ਆ।